ludhiana के तरनजोत सिंह dance deewane show season four में गोल्डन टिकट फिनाले ली है, जो कि ludhiana के लिए बहुत ही गर्व की बात है। तरनजोत सिंह ने अपनी पढ़ाई सेक्रेड हार्ट कॉन्वेंट स्कूल सराभा नगर से की है। बचपन से ही उन्हें dance का बहुत शौक था। माता पिता ने उनके इस हुनर को निखारने के लिए उसे कला निखार एकेडमी में डाला, जहां पर दो साल उन्होंने कथक, क्लासिकल dance और कई dance फॉर्म सीखे। अलग अलग शहरों में dance ऑडिशन भी दिए। उसकी मेहनत कलर्स चैनल में dance deewane शो सीजन फोर में सिलेक्शन हुई। सभी अलग अलग chandigarh, delhi, mumbai के ऑडिशन पार करते हुए गोल्ड टिकट फिनाले हासिल की, जिसमें उसके सभी स्कूल के गुरुजन कला निखार अकादमी की तरफ से गुनीता बिंद्रा, हितेश सेवी मसीह, उन्होंने बहुत योगदान डाला।
ਪਾਲ ਸਿੰਘ ਹੈ ਔਰ ਬੱਚੇ ਨੇ ਸਾਨੂੰ ਬਹੁਤ ਮਾਣ ਕਰਾਇਆ ਸਭ ਦਾ ਔਰ ਪੰਜਾਬ ਦਾ ਹੀ ਨਾਮ ਰੋਸ਼ਨ ਕੀਤਾ ਇਸ ਨੇ dance deewane ਸ਼ੋਅ ਵਿੱਚ ਜਾ ਕੇ। ਔਰ ਸਾਰਿਆਂ ਦਾ ਬੜਾ ਸਹਿਯੋਗ ਰਿਹਾ ਹੈ ਔਰ ਸਾਰਿਆਂ ਨੇ ਬੜਾ ਸਾਥ ਦਿੱਤਾ ਇਹਦੀ VOTING ਲਈ ਜਾਂ ਇਹਦਾ ਕੋਈ ਪ੍ਰੇਅਰ ਵੀ ਹੋਈ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿਸ ਤਰ੍ਹਾਂ ਦੇਖਦੇ ਹੋ ਵੀ ਪ੍ਰਾਊਡ ਫੀਲ ਕਰਦੇ ਹੋ ਬੱਚੇ ਨੂੰ ਲੈ ਕੇ?
ਜੀ, ਬਹੁਤ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ।
ਕਿਸੇ ਨੇ ਕੋਈ ਅਹ, ਪੰਜਾਬੀ ਜਗ੍ਹਾ ਟਿਚਕਰਬਾਜ਼ੀ ਵੀ ਕੀਤੀ ਹੋਵੇ ਵੀ ਕਿੱਥੇ, ਕੀ ਕਹੋਗੇ ਉਹਨਾਂ ਨੂੰ, ਮੈਸੇਜ ਕੀ ਦੋਗੇ?
ਹਾਂ, ਕੀਤੀ ਹੈ, ਕੀਤੀ ਹੈ। ਮੈਸੇਜ ਉਹਨਾਂ ਨੂੰ ਆਪਣੇ ਆਪ ਮਿਲ ਗਿਆ, ਇਹਦੇ ਪ੍ਰੋਗਰਾਮ ਤੋਂ ਹੀ ਉਹਨੂੰ ਮੈਸੇਜ ਮਿਲ ਗਿਆ ਔਰ ਅਗਲੇ ਬੰਦੇ ਹੀ ਉਹਨਾਂ ਨੇ ਖੁਦ ਕਹਿੰਦੇ ਨੇ ਕਿ ਬਈ ਤੁਹਾਡਾ ਬੱਚਾ ਬਹੁਤ ਅੱਛਾ ਕਰ ਰਿਹਾ। ਉਹਨਾਂ ਦੇ ਫੋਨ ਮੈਸੇਜ ਆਉਂਦੇ ਰਹੇ ਤੇ ਖੁਦ ਉਹਨਾਂ ਦੇ ਮੂੰਹ ਬੰਦ ਹੋ ਗਏ।
ਸਭ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਗੁਨੀਤਾ ਬਿੰਦਰਾ ਇੱਕ ਬੜੀ ਵੱਡੀ ਨਿਊਜ਼ ਲੁਧਿਆਣੇ ਲਈ, ਪੰਜਾਬ ਲਈ ਲੈ ਕੇ ਆਇਆ ਹਾਂ ਕਿ ਮੇਰੀ ਅਕੈਡਮੀ ਦਾ ਸਟੂਡੈਂਟ ਤਰਨਜੋਤ ਸਿੰਘ, ਅ, ਜੋ ਕਿ dance deewane season ਚਾਰ ਦੇ ਵਿੱਚ ਆ ਕੇ ਫਾਈਨਲ ਟਿਕਟ ਲੈ ਕੇ ਆਇਆ, ਗੋਲਡਨ ਫਾਈਨਲ ਟਿਕਟ ਲਈ ਉਹਨੇ ਤੇ ਉਸ ਤੋਂ ਬਾਅਦ ਉਹ ਫਸਟ ਰਨਰ ਚ ਆਇਆ। ਬੱਚਾ ਮੇਰੇ ਨਾਲ ਖੜਾ ਹੈ, ਜਿਹਨੂੰ ਤੁਸੀਂ ਸਭ ਦੇਖ ਸਕਦੇ ਹੋ, ਤੇ ਇਹਨੂੰ ਟ੍ਰੇਨ ਕਰਨ ਵਾਲੇ ਮੇਰੀ ਅਕੈਡਮੀ ਦੇ ਟੀਚਰ ਸੈਵੀ ਮਾਸ਼ੀ ਸਰ, ਇਸ ਤੋਂ ਇਲਾਵਾ ਪੁਲਕਿਤ ਸਰ, ਜਿਨ੍ਹਾਂ ਨੇ ਇਹਨੂੰ ਕੱਥਕ ਦੀ ਬਹੁਤ ਹੀ ਬਖੂਬੀ ਟ੍ਰੇਨਿੰਗ ਦਿੱਤੀ। ਔਰ ਤੁਸੀਂ ਟੀਵੀ ਚੈਨਲ ਦੇ ਵਿੱਚ ਤੇ ਇਹਦੇ ਬਖੂਬੀ ਪਰਫਾਰਮੈਂਸ ਦੇਖੀਆਂ ਹੀ ਹੋਣੀਆਂ ਕੱਥਕ ਦੀਆਂ।
ਬ੍ਰਦਰ ਵੱਲੋਂ ਕਿਹੜੀ ਸਪੋਰਟ ਤੁਹਾਨੂੰ ਮਿਲੀ ਹੈ?
ਅ, ਸ- ਸਭ ਤੋਂ ਪਹਿਲਾਂ ਮੈਂ ਆਪਣੇ ਬ੍ਰਦਰ, ਮੇਰੇ ਬ੍ਰਦਰ ਮਿਲਪ੍ਰੀਤ ਸਿੰਘ ਜੀ, ਤੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਅੱਜ ਮੈਂ ਇਸ ਮੁਕਾਮ ਤੇ ਖੜਾ dance deewane season ਚਾਰ ਦੇ ਫਾਈਨਲਿਸਟ ਦੇ ਖ- ਦੇ ਤੌਰ ਤੇ ਮੈਂ ਅ, ਅੱਜ ਰਿਪਰੈਜ਼ੈਂਟ ਕਰ ਰਿਹਾ, ਤੇ ਉਹ ਸਿਰਫ ਔਰ ਸਿਰਫ ਮੇਰੇ ਬ੍ਰਦਰ ਕਰਕੇ ਹੈ, ਕਿਉਂਕਿ ਇਹਨਾਂ ਨੇ ਮੈਨੂੰ ਜਿੰਨਾ ਸਪੋਰਟ ਕੀਤਾ, ਜਿੰਨਾ ਜ਼ਿਆਦਾ ਸਪੋਰਟ ਕੀਤਾ, ਚਾਹੇ ਫੈਮਿਲੀ ਤੋਂ ਥੋੜ੍ਹਾ ਸਪੋਰਟ ਹੋਵੇ, ਬਟ ਮੇਰੇ ਬ੍ਰਦਰ ਤੋਂ ਪੂਰਾ ਸਪੋਰਟ ਸੀਗਾ ਕਿ ਤੂੰ ਚਾਹੇ ਜੋ ਮਰਜ਼ੀ ਕਰ, ਚਾਹੇ ਜਿੰਨੀ ਮਿਹਨਤ ਕਰ, ਬਟ ਤੂੰ ਜਾਣਾ ਹੀ ਜਾਣਾ ਅੱਗੇ। ਤੇ ਹਰ ਛੋਟੇ ਛੋਟੇ ਵਾਰ ਅ, ਮੈਨੂੰ ਹਮੇਸ਼ਾ ਉਹ ਮੋਟੀਵੇਟ ਕਰਦੇ ਸੀਗੇ ਕਿ ਤੂੰ mumbai ਜਾਣਾ ਹੈ, ਤੂੰ mumbai ਜਾਣਾ ਹੈ, ਤੂੰ ਸਿੱਖਣਾ ਹੈ, ਤੂੰ dance deewane ਸਿਲੈਕਟ ਹੋਣਾ। ਤੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਅੱਜ ਮੈਂ ਇਸ ਸਟੇਜ ਤੇ ਖੜਾ ਤੇ ਆਪਣੇ ਬ੍ਰਦਰ ਕਰਕੇ ਖੜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਤਰਨਜੋਤ ਸਿੰਘ ਹੈ, ਮੈਂ ludhiana ਪੰਜਾਬ ਤੋਂ ਹਾਂ ਤੇ ਮੈਂ ਹਾਂ dance deewane ਦਾ ਗੋਲਡਨ ਟਿਕਟ winner ਤੇ ਮੈਂ ਰਿਹਾ runner up dance deewane season four ਵਿੱਚ, ਜੋ ਆਂਦਾ ਹੈ ਕਲਰਸ ਟੀਵੀ ਤੇ ਤੇ ਜੀਓ ਸਿਨੇਮਾ ਐਪ ਤੇ। ਮੇਰੀ ਜਰਨੀ ਸਟਾਰਟ ਹੋਈ ਸੈਕਿੰਡ ਦਸੰਬਰ ਤੋਂ, ਜਦੋਂ ਮੇਰਾ chandigarh 'ਚ ਆਡੀਸ਼ਨ ਸੀਗਾ। ਸਭ ਤੋਂ ਪਹਿਲਾਂ ਮੈਨੂੰ ਇੱਕ ਕਾਲ ਆਂਦਾ dance deewane ਤੋਂ, ਜਿਹਦੇ ਵਿੱਚ ਮੈਨੂੰ ਕਹਿੰਦੇ ਆ ਕਿ ਤੁਸੀਂ ਇੰਟਰਸਟਿਡ ਹੋ ਕਿ dance deewane 'ਚ ਪਾਰਟਿਸਿਪੇਟ ਕਰਨ ਲਈ, ਤੇ ਮੈਂ ਉਹਨਾਂ ਨੂੰ ਆਪਣੀ ਵੀਡੀਓਜ਼ ਸ਼ੇਅਰ ਕਰਦਾ ਤੇ ਉਹ ਮੈਨੂੰ ਕਹਿੰਦੇ ਆ ਕਿ ਤੁਸੀਂ ਅ, chandigarh ਆਉਣਾ ਹੈ ਆਡੀਸ਼ਨ ਲਈ। ਤੇ ਮੇਰਾ ਪਹਿਲਾ ਆਡੀਸ਼ਨ ਸੈਕਿੰਡ ਦਸੰਬਰ ਨੂੰ ਸਟਾਰਟ ਹੁੰਦਾ ਹੈ, ਜਦ ਮੇਰਾ ਪਹਿਲਾ ਰਾਊਂਡ ਤੇ ਸੈਕਿੰਡ ਰਾਊਂਡ ਉਦੋਂ ਹੀ ਕਲੀਅਰ ਹੋ ਜਾਂਦਾ ਹੈ। ਤੇ ਮੈਨੂੰ ਕੁਝ ਦਿਨਾਂ ਬਾਅਦ ਇੱਕ ਕਾਲ ਆਉਂਦਾ ਹੈ ਉਹਨਾਂ ਤੋਂ, ਉਹਨਾਂ ਦੀ ਟੀਮ ਤੋਂ, ਕਿ ਤੁਸੀਂ ਇੱਕ ਪ੍ਰੋਮੋ 'ਚ ਸਿਲੈਕਟਡ ਹੋ ਜੋ ਮਾਧੁਰੀ ਮੈਮ ਦੇ ਨਾਲ ਹੈਗਾ। ਤੇ ਮਾਧੁਰੀ ਮੈਮ ਨਾਲ ਮੈਨੂੰ ਪਹਿਲੀ ਵਾਰ ਸਕਰੀਨ ਸ਼ੇਅਰ ਕਰਨ ਦਾ ਮੌਕਾ ਮਿਲਿਆ ਸੀ, ਚਾਹੇ ਉਹ ਚਾਰ ਸੈਕਿੰਡ ਲਈ, ਚਾਹੇ ਪੰਜ ਸੈਕਿੰਡ ਲਈ ਸੀਗਾ, ਬਟ ਮੈਨੂੰ ਉਹ ਮੇਰਾ ਲਾਈਫ ਦਾ ਟਰਨਿੰਗ ਪੁਆਇੰਟ ਸੀਗਾ ਜਦ ਮੈਨੂੰ ਉਹਨਾਂ ਨਾਲ ਇੱਕ ਸਕਰੀਨ ਸ਼ੇਅਰ ਕਰਨ ਦਾ ਮੌਕਾ ਮਿਲਿਆ ਸੀ। ਤੇ ਉਸ ਤੋਂ ਬਾਅਦ ਮੇਰਾ ਸੈਕਿੰਡ ਆਡੀਸ਼ਨ, ਥਰਡ ਆਡੀਸ਼ਨ ਸੀਗਾ, ਉਹ delhi ਵਿੱਚ ਸੀਗਾ twenty third ਜਨਵਰੀ, ਉਹ ਸੌਰੀ, twenty third ਦਸੰਬਰ ਨੂੰ। ਤੇ twenty third ਦਸੰਬਰ ਤੇ twenty fourth ਦਸੰਬਰ ਮੇਰਾ delhi ਆਡੀਸ਼ਨ ਸੀਗਾ। ਜਦ ਮੇਰਾ ਸਿਲੈਕਸ਼ਨ ਹੋਇਆ ਤੇ ਮੈਨੂੰ mumbai ਬੁਲਾਇਆ ਗਿਆ। ਤੇ ਮੇਰਾ ਅ, ਪਹਿਲਾ mumbai ਦਾ ਆਡੀਸ਼ਨ, ਜਿਹੜਾ ਆਫੀਸ਼ੀਅਲ dance deewane ਦਾ ਆਡੀਸ਼ਨ ਸੀਗਾ, ਉਹ ਸੀਗਾ ਸੋਲਾਂ ਜਨਵਰੀ ਨੂੰ, ਜਦ ਅ, ਮੇਰਾ ਸਿਲੈਕਸ਼ਨ ਹੋਇਆ dance deewane season four ਵਿੱਚ, ਜੋ ਆਉਂਦਾ ਕਲਰਸ ਟੀਵੀ ਤੇ। ਤੇ ਮੇਰਾ ਸਫ਼ਰ ਸਟਾਰਟ ਹੋਇਆ ਸੈਕਿੰਡ ਜਨਵਰੀ ਤੋਂ, ਜਦ ਮੇਰਾ ਪਹਿਲਾ episode, grand premiere episode start ਹੋਇਆ, ਜਦ ਅ, ਮੇਰਾ ਪਹਿਲੀ ਪਰਫਾਰਮੈਂਸ dance deewane ਦੇ ਸੈੱਟ ਤੇ ਹੋਈ। ਤੇ ਉਦੋਂ ਤੋਂ ਲੈ ਕੇ ਮੇਰੇ ਕੰਟੀਨਿਊਸ ਕੰਟੀਨਿਊਸ ਪਰਫਾਰਮੈਂਸਸ ਆਉਂਦੇ ਰਹੇ। ਤੇ ਮੇਰਾ ਟਰਨਿੰਗ ਪੁਆਇੰਟ ਜਦ dance deewane ਦਾ ਸੀਗਾ, ਮੇਰੇ dance deewane ਸਟੈਟਸ ਨੂੰ ਉੱਪਰ ਲੈ ਜਾਣ ਵਾਲੀ ਮੇਰੀ ਪਰਫਾਰਮੈਂਸ ਸੀਗੀ ਕੇਸਰੀ ਐਕਟ, ਜਦ ਮੈਂ ਤੇਰੀ ਮਿੱਟੀ ਤੇ ਆਪਣੀ ਪਰਫਾਰਮੈਂਸ ਕੀਤੀ ਸੀ, ਜਦ ਮੈਂ ਇੱਕ ਸੋਲਜਰ ਦੇ ਤੌਰ ਤੇ ਆਪਣੇ ਆਪ ਨੂੰ, ਆਪਣੇ ਕੰਟਰੀ ਨੂੰ ਰਿਪਰੈਜ਼ੈਂਟ ਕੀਤਾ ਸੀ। ਤੇ ਉਹ ਐਕਟ ਕਰਕੇ ਮੇਰੀ ਸਾਰੀ ਸਟੈਟਸ ਜਿਹੜੇ ਸੀਗੇ dance deewane ਦੇ, ਮੇਰੇ ਸਾਰੇ ਪਰਫਾਰਮੈਂਸਸ ਦੀ ਅਪਰੋਚ ਥੋੜੀ ਉੱਪਰ ਹੋ ਗਈ ਸੀਗੀ ਤੇ ਮੇਰੇ levels day by day increase ਹੁੰਦੇ ਚਲੇ ਗਏ। ਤੇ ਉਦੋਂ ਲੈ ਕੇ ਅ, ਮੇਰਾ ਫਿਨਾਲੇ ਤੱਕ ਮੈਂ ਪਹੁੰਚਿਆ ਤੇ ਗੋਲਡਨ ਟਿਕਟ winner ਬਣਿਆ। ਤੇ ਮੇਰਾ ਫਿਨਾਲੇ ਸੀਗਾ ਪੱਚੀ ਮਈ ਨੂੰ ਤੇ ਮੈਂ ਰਨਰ ਅਪ ਰਿਹਾ ਉਹਦੇ 'ਚ। ਤੇ ਸਾਡੇ dance deewane ਦੇ ਜੱਜਸ ਸੀਗੇ ਅ, ਸੁਨੀਲ ਸ਼ੈਟੀ ਸਰ ਤੇ ਸਾਡੇ ਡਾਂਸਿੰਗ ਡੀਵਾ ਮਾਧੁਰੀ ਮੈਮ ਤੇ ਸਾਡੇ ਹੋਸਟ ਭਾਰਤੀ ਦੀ, ਸਾਡੇ ਲਾਫਟਰ ਕੁਈਨ। ਤੇ ਬਸ।
ਕੋਈ ਖਾਸ ਮੈਸੇਜ ਜਿਹੜਾ ਜੱਜ ਪੈਨਲ ਤੋਂ ਤੁਹਾਨੂੰ ਮਿਲਿਆ ਹੋਵੇ?
ਓਕੇ, ਠੀਕ ਹੈ। ਅ, ਸਭ ਤੋਂ ਇੱਕ ਖਾਸ ਮੈਸੇਜ ਜਾਂ ਇੱਕ ਖਾਸ ਕਮੈਂਟ ਜੋ ਮੈਨੂੰ ਸਾਰੇ ਜੱਜਸ ਕੋਲੋਂ ਮਿਲਿਆ, ਉਹ ਮੇਰਾ ਸੀਗਾ ਕਿ ਜਦ ਉਹਨਾਂ ਨੇ ਪਹਿਲੀ ਵਾਰ ਇੱਕ ਸਿੱਖ ਨੂੰ ਅ, ਕੱਥਕ ਕਰਦੇ ਹੋਏ ਦੇਖਿਆ, ਸਭ ਤੋਂ ਪਹਿਲਾਂ ਮਾਧੁਰੀ ਮੈਮ ਨੇ ਮੈਨੂੰ ਇੱਕ ਕਮੈਂਟ ਦਿੱਤਾ ਕਿ ਉਹਨਾਂ ਨੇ ਅੱਜ ਤੱਕ ਕਿਸੇ ਸਿੱਖ ਨੂੰ ਕਿਸੇ ਰਿਐਲਿਟੀ ਸ਼ੋਅ ਵਿੱਚ, ਕਿਸੇ dance ਸ਼ੋਅ ਵਿੱਚ ਪਰਫਾਰਮ ਕਰਦੇ ਹੋਏ ਨਹੀਂ ਦੇਖਿਆ, ਤੇ ਉਹ ਮੇਰੇ ਲਈ ਸਭ ਤੋਂ ਮੈਮੋਰੇਬਲ ਕਮੈਂਟ ਸੀਗਾ। ਤੇ ਨਾਲੇ ਸੁਨੀਲ ਸਰ ਨੇ ਮੈਨੂੰ ਇਹ ਕਮੈਂਟ ਦਿੱਤਾ ਕਿ ਮੈਂ ਇੱਕ ਵਾਰੀਅਰ ਦੀ ਤਰ੍ਹਾਂ ਲੜਦਾ, ਕਿ ਚਾਹੇ ਇੱਕ dancer ਵੀ ਹਾਂ ਤੇ ਇੱਕ ਵਾਰੀਅਰ ਵੀ ਹਾਂ, ਕਿਉਂਕਿ dancer ਦੇ ਤੌਰ ਤੇ ਮੈਂ ਆਪਣਾ ਪੈਸ਼ਨ ਫੋਲੋ ਕਰ ਰਿਹਾ ਤੇ ਇੱਕ ਵਾਰੀਅਰ ਦੀ ਤਰ੍ਹਾਂ ਮੈਂ ਸਾਰਿਆਂ ਤੋਂ ਵੱਖ ਚੱਲ ਕੇ ਆਪਣਾ ਕਰੀਅਰ, ਆਪਣਾ ਪੈਸ਼ਨ ਫੋਲੋ ਕਰ ਰਿਹਾ।
ਜੇ ਤਾਂ ਸਾਰੇ ਹੀ ਆਡੀਸ਼ਨਸ ਗਏ ਸੀ, ਕਾਫੀ ਆਡੀਸ਼ਨਸ ਦੇ ਬੱਚੇ ਗਏ ਹੋਣੇ ਆ।
ਜੀ।
ਤੇ ਐਕਸਪੀਰੀਅੰਸ ਕੀ ਰਿਹਾ ਆਪਣਾ ਔਰ ਕੌਨਫੀਡੈਂਸ ਕਿੱਥੇ ਤੱਕ ਡਗਮਗਾਇਆ?
ਓਕੇ, ਬਹੁਤ ਸਾਰੇ ਲੋਕੀ ਸੀਗੇ ਆਡੀਸ਼ਨ ਵਿੱਚ, ਲੱਖਾਂ ਦੀ ਗਿਣਤੀ ਵਿੱਚ ਬੱਚੇ ਸੀਗੇ, ਜਿਨ੍ਹਾਂ ਚੋਂ ਟੌਪ ਪੰਦਰਾਂ ਸਿਲੈਕਟ ਹੋਏ ਸੀਗੇ। ਮਤਲਬ ਪੇਅਰਿੰਗ ਸ਼ੋਅ ਸੀਗਾ, ਇਸ ਲਈ ਤੀਹ ਕੰਟੈਸਟੈਂਟ ਸੀਗੇ। ਨਾਲੇ ਟੌਪ ਪੰਦਰਾਂ ਵਿੱਚੋਂ ਬਾਅਦ ਚ ਟੌਪ ਦਸ ਹੋਏ, ਟੌਪ ਬਾਰਾਂ ਵਿੱਚੋਂ ਟੌਪ ਬਾਰਾਂ ਹੋਏ, ਟੌਪ ਬਾਰਾਂ ਵਿੱਚੋਂ ਫਿਰ ਟੌਪ ਦਸ ਰਹੇ। ਤੇ ਐਕਸਪੀਰੀਅੰਸ ਬਹੁਤ ਹੀ ਡਿਫਿਕਲਟ ਸੀਗਾ, ਕਿਉਂਕਿ ਸਾਰੇ ਬੱਚੇ ਸ- ਅ, ਤਿੰਨੋਂ ਜਨਰੇਸ਼ਨ ਦੇ ਬਹੁਤ ਹੀ ਧੁਰੰਦਰ ਸੀਗੇ। ਬਹੁਤ ਹੀ ਡਿਫਿਕਲਟ ਕੰਪੀਟੀਸ਼ਨ ਸੀਗਾ, ਸਭ ਇੱਕ ਤੋਂ ਇੱਕ ਵੱਧ ਕੇ ਸੀਗੇ, ਚਾਹੇ ਉਹ ਫਰਸਟ ਜਨਰੇਸ਼ਨ ਤੋਂ ਲੈ ਕੇ ਥਰਡ ਜਨਰੇਸ਼ਨ ਦੇ ਬੰਦੇ ਨੇ, ਤੇ ਉਹਨਾਂ 'ਚ ਕੰਪੀਟ ਕਰਕੇ ਟੌਪ ਛੇ 'ਚ ਆਉਣਾ ਇੱਕ ਬਹੁਤ ਵੱਡੀ ਗੱਲ ਰਹੀ ਸੀ ਮੇਰੇ ਲਈ।
ਪੰਜਾਬ ਚੋਂ ਇਕੱਲੇ ਤੁਸੀਂ ਸੀਗੇ?
ਜੀ, ludhiana ਤੋਂ ਇਕੱਲਾ ਮੈਂ ਹੀ ਸੀਗਾ ਪੰਜਾਬ ਤੋਂ।
ਪੂਰੇ ਆਲ ਓਵਰ ਪੰਜਾਬ?
ਅ, ਇੱਕ ਸਿਰਫ ਪੇਅਰ ਸੀਗਾ ਜੋ chandigarh ਤੋਂ ਸੀਗਾ, ਪਿੰਜੌਰ ਤੋਂ ਸੀਗਾ, ਬਾਕੀ ludhiana ਤੋਂ ਮੈਂ ਹੀ ਸੀਗਾ।
ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਫਿਰ ਇਕੱਲੇ ਪੰਜਾਬ ਤੋਂ ਤੁਸੀਂ ਰਿਪਰੈਜ਼ੈਂਟ ਵੀ ਕਰ ਰਹੇ ਹੋ ਪੰਜਾਬ ਨੂੰ?
ਬਹੁਤ ਵਧੀਆ ਲੱਗਿਆ ਕਿ ਮੈਂ ਪੰਜਾਬ ਨੂੰ ਰਿਪਰੈਜ਼ੈਂਟ ਕਰ ਪਾ ਰਿਹਾ। ਮੇਰਾ ਸੁਪਨਾ ਵੀ ਸੀਗਾ ਕਿ ਮੈਂ ਇੱਕ ਦਿਨ ਪੰਜਾਬ ਨੂੰ, ਆਪਣੇ ਦੇਸ਼ ਨੂੰ ਵੀ ਰਿਪਰੈਜ਼ੈਂਟ ਕਰਾਂਗਾ, ਬਟ ਪੰਜਾਬ ਨੂੰ ਇਸ ਇਸ ਵਾਰ ਪਹਿਲੀ ਵਾਰ ਰਿਪਰੈਜ਼ੈਂਟ ਕਰਕੇ ਮੈਨੂੰ ਬਹੁਤ ਵਧੀਆ ਲੱਗ ਰਿਹਾ।
ਕੀ ਫੈਮਿਲੀ ਸਪੋਰਟ ਕਿੱਦਾਂ ਫਿਰ ਨਾਲ ਵੀ ਫੈਮਿਲੀ ਸਪੋਰਟ ਵੀ?
ਜੀ, ਫੈਮਿਲੀ ਸਪੋਰਟ ਪੂਰੀ ਸੀਗੀ। ਅ, ਮੈਨੂੰ ਸਟਾਰਟਿੰਗ 'ਚ ਥੋੜ੍ਹੇ ਚੈਲੰਜਸ ਫੇਸ ਕਰਨੇ ਪਏ ਸੁਸਾਇਟੀ ਵੱਲੋਂ ਚਾਹੇ ਕੁਛ, ਬਟ ਮੇਰੀ ਫੈਮਿਲੀ ਨੇ, ਮੇਰੇ ਮੰਮੀ ਪਾਪਾ ਨੇ, ਮੇਰੇ ਸਪੈਸ਼ਲੀ ਬ੍ਰਦਰ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਹਮੇਸ਼ਾ ਕਿ ਤੂੰ ਆਪਣਾ ਪੈਸ਼ਨ ਫੋਲੋ ਕਰਦੇ ਰਹਿ ਤੇ ਸਾਡੇ ਵੱਲੋਂ ਪੂਰਾ ਸਪੋਰਟ ਹੈ ਤੈਨੂੰ।